ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਲੈ ਕੇ ਹਾਜ਼ਰ ਹੋਏ ਹਾਂ ਅੱਜ ਆਪਾਂ ਇੱਕ ਨਵੀਂ ਕਹਾਣੀ। ਮੇਰੀ 10 ਕੁ ਸਾਲ ਦੀ ਮਾਸੂਮ ਬੱਚੀ ਕੁਝ ਸਮਾਨ ਖਰੀਦਣ ਲਈ ਗਲੀ ਵਿੱਚ ਗਈ ਸੀ। ਸ਼ਾਮ ਤੋਂ ਬਾਅਦ ਰਾਤ ਹੋ ਗਈ, ਪਰ ਉਹ ਵਾਪਸ ਨਹੀਂ ਆਈ। ਪਰਿਵਾਰ ਦੇ ਮੈਂਬਰ ਉਸ ਨੂੰ ਲੱਭ ਰਹੇ ਸਨ। 2 ਦਿਨ ਲੰਘ ਗਏ। ਮੇਰੇ ਤਾਏ ਦਾ ਪੁੱਤ, ਜਿਸ ਨੂੰ ਮੈਂ ਆਪਣਾ ਸਕਾ ਵੀਰ ਸਮਝਦੀ ਸੀ, ਉਹ ਵੀ ਉਸ ਨੂੰ ਲੱਭਦਾ ਰਿਹਾ। ਤੀਜੇ ਦਿਨ ਰਾਤ ਦੇ ਟਾਈਮ ਅਸੀਂ ਆਪਣੇ ਕਮਰੇ ਵਿੱਚ ਸੌਂ ਰਹੇ ਸੀ ਕਿ ਅਚਾਨਕ ਸਾਨੂੰ ਛੱਤ ਤੋਂ ਕਿਸੇ ਦੇ ਰੋਣ ਦੀ ਆਵਾਜ਼ ਸੁਣਾਈ ਦਿੱਤੀ। ਸਾਰੇ ਉੱਪਰ ਭੱਜੇ ਤੇ ਸਾਡੇ ਸਾਹਮਣੇ ਦ੍ਰਿਸ਼ ਦੇਖ ਕੇ ਮੈਂ ਬੇਹੋਸ਼ ਹੋ ਗਈ। ਉਸੇ ਦਿਨ ਸਵੇਰੇ 8 ਵਜੇ ਮੈਨੂੰ ਇੱਕ ਅਜੀਬ ਜਿਹੀ ਬੇਚੈਨੀ ਮਹਿਸੂਸ ਹੋ ਰਹੀ ਸੀ। ਮੇਰੇ ਦਿਲ ਦੀ ਧੜਕਣ ਤੇਜ਼ ਹੋ ਰਹੀ ਸੀ ਤੇ ਮੈਂ ਇੱਕਦਮ ਜਾਗੀ, ਜਦੋਂ ਕਿ ਮੈਂ ਹਰ ਰੋਜ਼ 9 ਵਜੇ ਉੱਠਦੀ ਸੀ। ਮੈਂ ਕਮਰੇ ਵਿੱਚ ਇੱਧਰ-ਉੱਧਰ ਦੇਖਿਆ, ਸਭ ਕੁਝ ਠੀਕ ਸੀ, ਪਰ ਮੈਨੂੰ ਘਬਰਾਹਟ ਹੋ ਰਹੀ ਸੀ। ਫਿਰ ਮੈਂ ਆਪਣੀ ਬੇਟੀ ਬਾਰੇ ਸੋਚਿਆ ਤੇ ਉਸ ਦੇ ਕਮਰੇ ਵਿੱਚ ਚਲੀ ਗਈ। ਉਹ ਗਹਿਰੀ ਨੀਂਦ ਵਿੱਚ ਸੌਂ ਰਹੀ ਸੀ। ਮੈਂ ਉਸ ਦੇ ਨੇੜੇ ਗਈ ਤੇ ਉਸ ਦੇ ਸਿਰ ਉੱਤੇ ਹੱਥ ਫੇਰਿਆ। ਫਿਰ ਮੇਰੀ ਨਿਗਾਹ ਉਸ ਦੀ ਧੌਣ 'ਤੇ ਪਈ, ਜਿੱਥੇ ਦੰਦਾਂ ਦੇ ਨਿਸ਼ਾਨ ਸੀ, ਜੋ ਕਿਸੇ ਬੱਚੇ ਦੇ ਨਹੀਂ, ਸਗੋਂ ਕਿਸੇ ਵੱਡੇ ਦਾ ਲੱਗਦਾ ਸੀ। ਮੇਰਾ ਦਿਲ ਤੇਜ਼ ਧੜਕਣ ਲੱਗ ਪਿਆ। ਮੈਂ ਆਲੇ-ਦੁਆਲੇ ਦੇਖਿਆ ਤੇ ਕਿਤੇ ਵੀ ਕੋਈ ਨਿਸ਼ਾਨ ਨਹੀਂ ਸੀ। ਮੈਂ ਸੋਚ ਰਹੀ ਸੀ ਕਿ ਮੈਂ ਆਪਣੇ ਘਰ ਵਾਲੇ ਦੇ ਉੱਠਦੇ ਹੀ ਇਸ ਬਾਰੇ ਉਸ ਨਾਲ ਗੱਲ ਕਰਾਂਗੀ। ਮੇਰੀ ਚਿੰਤਾ ਵੱਧਦੀ ਜਾ ਰਹੀ ਸੀ, ਕਿਉਂਕਿ ਕੁੜੀਆਂ ਦੀ ਇੱਜ਼ਤ ਨਾਜ਼ੁਕ ਹੁੰਦੀ ਹੈ ਅਤੇ ਅਜਿਹੀਆਂ ਚੀਜ਼ਾਂ ਨੂੰ ਨਜ਼ਰਅੰਦਾਜ਼ ਕਰਨ ਨਾਲ ਬੱਚਿਆਂ ਦਾ ਬਚਪਨ ਬਰਬਾਦ ਹੋ ਜਾਂਦਾ ਹੈ। ਮੈਂ ਆਪਣੇ ਘਰ ਵਾਲੇ ਨੂੰ ਉਠਾਇਆ ਅਤੇ ਕਿਹਾ, "ਕੀ ਤੁਹਾਨੂੰ ਪਤਾ ਹੈ, ਪਿੰਕੀ ਦੀ ਧੌਣ 'ਤੇ ਕਿਸੇ ਦੇ ਦੰਦਾਂ ਦੇ ਨਿਸ਼ਾਨ ਹਨ?" ਪਹਿਲਾਂ ਤਾਂ ਉਸਨੇ ਕੋਈ ਧਿਆਨ ਨਾ ਦਿੱਤਾ, ਪਰ ਫਿਰ ਉਹ ਮੇਰੇ ਨਾਲ ਪਿੰਕੀ ਦੇ ਕਮਰੇ ਵਿੱਚ ਗਿਆ। ਹੈਰਾਨੀ ਵਾਲੀ ਗੱਲ ਇਹ ਸੀ ਕਿ ਹੁਣ ਪਿੰਕੀ ਦੀ ਧੌਣ 'ਤੇ ਨਿਸ਼ਾਨ ਨਹੀਂ ਸੀ। ਮੈਂ ਵੀ ਪੂਰੇ ਧਿਆਨ ਨਾਲ ਦੇਖਿਆ, ਪਰ ਕੁਝ ਵੀ ਨਹੀਂ ਸੀ। ਮੇਰੇ ਘਰ ਵਾਲੇ ਨੇ ਗੁੱਸੇ ਨਾਲ ਕਿਹਾ, "ਸਵੇਰੇ-ਸਵੇਰੇ ਬਕਵਾਸ ਕਰਨ ਲੱਗ ਪੈਂਦੀ ਐਂ। ਤੂੰ ਨੀਂਦ ਵਿੱਚ ਕੋਈ ਸੁਪਨਾ ਦੇਖਿਆ ਹੋਵੇਗਾ।" ਉਹ ਵਾਪਸ ਚਲਾ ਗਿਆ, ਪਰ ਮੇਰਾ ਦਿਲ ਮੰਨਣ ਲਈ ਤਿਆਰ ਨਹੀਂ ਸੀ। ਮੈਨੂੰ ਵਾਰ-ਵਾਰ ਮਹਿਸੂਸ ਹੋ ਰਿਹਾ ਸੀ ਕੁਝ ਗਲਤ ਹੈ, ਪਰ ਕੋਈ ਮੇਰੀ ਗੱਲ ਸੁਣਨ ਲਈ ਤਿਆਰ ਨਹੀਂ ਸੀ। ਮੈਂ ਹੈਰਾਨ ਸੀ ਕਿ ਨਿਸ਼ਾਨ ਅਚਾਨਕ ਕਿੱਥੇ ਗਾਇਬ ਹੋ ਗਏ, ਪਰ ਬੇਚੈਨੀ ਘੱਟ ਨਹੀਂ ਹੋ ਰਹੀ ਸੀ। ਮੈਂ ਇੱਕ ਮਾਂ ਸੀ ਤੇ ਜਿਵੇਂ ਉਹ ਕਹਿੰਦੇ ਹਨ, ਜਦੋਂ ਇੱਕ ਮਾਂ ਕਿਸੇ ਚੀਜ਼ ਬਾਰੇ ਚਿੰਤਤ ਹੁੰਦੀ ਹੈ ਤਾਂ ਇਸ ਪਿੱਛੇ ਜ਼ਰੂਰ ਕੋਈ ਕਾਰਨ ਹੋਵੇਗਾ। ਮੈਂ ਆਪਣੀ ਬੱਚੀ ਦੇ ਕੋਲ ਬੈਠੀ ਸੀ, ਉਸ ਦੀ ਧੌਣ ਵੱਲ ਵੇਖ ਰਹੀ ਸੀ, ਜਿੱਥੇ ਮੈਂ ਕੁਝ ਸਮਾਂ ਪਹਿਲਾਂ ਇੱਕ ਨਿਸ਼ਾਨ ਦੇਖਿਆ ਸੀ। ਮੈਂ ਆਪਣੇ ਆਪ ਨੂੰ ਯਕੀਨ ਦਿਵਾਇਆ ਕਿ ਇਹ ਮੇਰਾ ਵਹਿਮ ਹੋ ਸਕਦਾ ਹੈ, ਪਰ ਅੰਦਰੋਂ ਮੈਨੂੰ ਮਹਿਸੂਸ ਹੋਇਆ ਕਿ ਕੁਝ ਗਲਤ ਹੈ। ਮੈਂ ਕੁਝ ਦੇਰ ਉੱਥੇ ਰਹੀ, ਫਿਰ ਰਸੋਈ ਵਿੱਚ ਗਈ ਅਤੇ ਨਾਸ਼ਤਾ ਤਿਆਰ ਕਰਨ ਲੱਗੀ।
ਮੈਂ ਪਰਮਾਤਮਾ ਅੱਗੇ ਪ੍ਰਾਰਥਨਾ ਕਰ ਰਹੀ ਸੀ ਕਿ ਮੇਰੀ ਕੁੜੀ ਦੀ ਰੱਖਿਆ ਕਰਨਾ ਅਤੇ ਉਸ ਨੂੰ ਕੁਝ ਨਾ ਹੋਵੇ, ਨਹੀਂ ਤਾਂ ਮੈਂ ਜਿਉਂਦੇ ਜੀ ਮਰ ਜਾਵਾਂਗੀ। ਕੁਝ ਚਿਰ ਪਿੱਛੋਂ ਅਚਾਨਕ ਮੇਰੀ ਬੱਚੀ ਚੀਕਾਂ ਮਾਰਦੀ ਹੋਈ ਉੱਠੀ। ਮੈਂ ਭੱਜ ਕੇ ਕਮਰੇ ਵਿੱਚ ਗਈ ਅਤੇ ਦੇਖਿਆ ਕਿ ਉਹ ਜ਼ਮੀਨ 'ਤੇ ਆਪਣੀ ਧੌਣ ਫੜੀ ਬੈਠੀ ਸੀ। ਮੈਂ ਘਬਰਾ ਗਈ ਤੇ ਉਸ ਦੇ ਕੋਲ ਗਈ ਅਤੇ ਪੁੱਛਿਆ, "ਕੀ ਹੋਇਆ ਪਿੰਕੀ, ਸਭ ਠੀਕ ਹੈ?" ਤਾਂ ਉਸ ਨੇ ਕਿਹਾ, "ਮਾਂ, ਮੇਰੀ ਧੌਣ ਵਿੱਚ ਬਹੁਤ ਦਰਦ ਹੋ ਰਿਹਾ ਹੈ। ਇੱਕ ਅਜੀਬ ਕਿਸਮ ਦੀ ਬੇਚੈਨੀ ਹੈ।" ਉਸ ਦੀ ਦਰਦਨਾਕ ਆਵਾਜ਼ ਸੁਣ ਕੇ ਮੇਰਾ ਦਿਲ ਕੰਬ ਗਿਆ। ਮੈਂ ਤੁਰੰਤ ਆਪਣੇ ਘਰ ਵਾਲੇ ਨੂੰ ਆਵਾਜ਼ ਮਾਰੀ। ਉਹ ਵੀ ਭੱਜਦਾ ਹੋਇਆ ਕਮਰੇ ਵਿੱਚ ਆਇਆ ਅਤੇ ਇਹ ਦੇਖ ਕੇ ਮੇਰੀ ਬੇਟੀ ਡਰ ਗਈ। ਪਿੰਕੀ ਨੇ ਰੋਂਦੇ ਹੋਏ ਕਿਹਾ, "ਪਿਤਾ ਜੀ, ਮੇਰੀ ਧੌਣ ਵਿੱਚ ਬਹੁਤ ਦਰਦ ਹੋ ਰਿਹਾ ਏ, ਜਿਵੇਂ ਕੋਈ ਮੇਰੀ ਧੌਣ ਤੋੜ ਰਿਹਾ ਹੋਵੇ, ਮੈਨੂੰ ਬਚਾਓ।" ਮੇਰੇ ਘਰ ਵਾਲੇ ਨੇ ਉਸ ਨੂੰ ਸਮਝਾਇਆ, "ਬੱਚੇ, ਘਬਰਾ ਨਾ, ਮੈਂ ਤੈਨੂੰ ਹਸਪਤਾਲ ਲੈ ਜਾਵਾਂਗਾ।" ਪਰ ਫਿਰ ਉਹ ਬੇਹੋਸ਼ ਹੋ ਗਈ। ਮੇਰੇ ਘਰ ਵਾਲੇ ਨੇ ਤੁਰੰਤ ਉਸ ਨੂੰ ਆਪਣੀ ਗੋਦੀ ਵਿੱਚ ਚੁੱਕਿਆ ਅਤੇ ਨੰਗੇ ਪੈਰੀਂ ਕਲੀਨਿਕ ਵੱਲ ਭੱਜ ਤੁਰੇ। ਮੈਂ ਵੀ ਜਲਦੀ ਨਾਲ ਆਪਣਾ ਸਿਰ ਢੱਕਿਆ ਤੇ ਉਸ ਦੇ ਪਿੱਛੇ ਭੱਜੀ। ਮੈਂ ਰਸਤੇ ਵਿੱਚ ਪਿੱਛੇ ਮੁੜ ਕੇ ਨਹੀਂ ਦੇਖਿਆ। ਇਹ ਸਾਡੀ ਸਭ ਤੋਂ ਵੱਡੀ ਗਲਤੀ ਸਾਬਤ ਹੋਈ। ਜਿਵੇਂ ਹੀ ਅਸੀਂ ਕਲੀਨਿਕ ਪਹੁੰਚੇ, ਡਾਕਟਰ ਨੇ ਤੁਰੰਤ ਪਿੰਕੀ ਦੀ ਜਾਂਚ ਸ਼ੁਰੂ ਕਰ ਦਿੱਤੀ। ਪਿੰਕੀ ਨੂੰ ਕੁਝ ਸਮੇਂ ਬਾਅਦ ਹੋਸ਼ ਆ ਗਿਆ, ਪਰ ਉਸ ਦੀਆਂ ਅੱਖਾਂ ਲਾਲ ਸਨ। ਉਸ ਨੇ ਮੈਨੂੰ ਜੱਫੀ ਪਾ ਲਈ ਅਤੇ ਕਿਹਾ, "ਮਾਂ, ਮੇਰਾ ਗਲਾ ਦੁਖ ਰਿਹਾ ਹੈ।" ਡਾਕਟਰ ਨੇ ਕਿਹਾ, "ਇਹ ਸੰਭਵ ਹੈ ਕਿ ਖੇਡਦੇ ਸਮੇਂ ਗਰਦਨ ਵਿੱਚ ਖਿਚਾਅ ਆ ਗਿਆ ਹੋਵੇ। ਇਹ ਛੋਟੇ ਬੱਚਿਆਂ ਵਿੱਚ ਹੁੰਦਾ ਹੈ। ਤੁਸੀਂ ਇਸ ਨੂੰ ਇਹ ਦਵਾਈ ਸਮੇਂ 'ਤੇ ਦੇ ਦਿਓ।" ਡਾਕਟਰ ਨੇ ਸਮਝਾਇਆ ਕਿ ਜੇਕਰ ਕੋਈ ਅਚਾਨਕ ਬੇਹੋਸ਼ ਹੋ ਜਾਂਦਾ ਹੈ ਤਾਂ ਉਸ ਨੂੰ ਪਾਣੀ ਛਿੜਕ ਕੇ ਹੋਸ਼ ਵਿੱਚ ਵਾਪਸ ਲਿਆਉਣਾ ਚਾਹੀਦਾ ਹੈ। ਫਿਰ ਜਦੋਂ ਅਸੀਂ ਪਿੰਕੀ ਨੂੰ ਲੈ ਕੇ ਘਰ ਵਾਪਸ ਆਏ ਤਾਂ ਆਂਢ-ਗੁਆਂਢ ਦੇ ਲੋਕ ਦਰਵਾਜ਼ੇ 'ਤੇ ਇਕੱਠੇ ਹੋ ਗਏ। ਮੇਰਾ ਘਰ ਵਾਲਾ ਪਿੰਕੀ ਨੂੰ ਅੰਦਰ ਲੈ ਗਿਆ ਅਤੇ ਮੈਂ ਕੁਝ ਸਮੇਂ ਲਈ ਲੋਕਾਂ ਨੂੰ ਸਮਝਾਉਂਦੀ ਰਹੀ। ਪਿੰਕੀ ਸੌਂ ਗਈ ਸੀ, ਪਰ ਮੇਰਾ ਘਰ ਵਾਲਾ ਇੱਕਦਮ ਚੁੱਪਚਾਪ ਚਿੰਤਾ ਵਿੱਚ ਡੁੱਬਿਆ ਬੈਠਾ ਸੀ। ਮੈਂ ਉਸ ਨੂੰ ਪੁੱਛਿਆ, "ਤੁਸੀਂ ਇੱਥੇ ਕਿਉਂ ਬੈਠੇ ਹੋ? ਤੁਸੀਂ ਉਸ ਨੂੰ ਇਕੱਲਾ ਕਿਉਂ ਛੱਡ ਦਿੱਤਾ?" ਫਿਰ ਮੈਂ ਕਮਰੇ ਵਿੱਚ ਗਈ ਅਤੇ ਉਹ ਡੂੰਘੀ ਨੀਂਦ ਵਿੱਚ ਸੀ। ਮੈਂ ਸੁੱਖ ਦਾ ਸਾਹ ਲਿਆ, ਪਰ ਜਦੋਂ ਮੈਂ ਆਪਣੇ ਘਰ ਵਾਲੇ ਨੂੰ ਦੇਖਿਆ ਤਾਂ ਉਹ ਅਜੀਬ ਹਾਲਤ ਵਿੱਚ ਸੀ। ਉਸ ਨੇ ਕਿਹਾ, "ਪਹਿਲਾਂ ਤਾਂ ਮੈਂ ਉਸ ਦੀ ਗਰਦਨ 'ਤੇ ਦੰਦਾਂ ਦੇ ਨਿਸ਼ਾਨ ਦੇਖੇ, ਫਿਰ ਉਹ ਬੇਹੋਸ਼ ਹੋ ਗਈ, ਦਰਦ 'ਤੇ ਦਰਦ ਸੀ। ਇਹ ਚੰਗਾ ਸੰਕੇਤ ਨਹੀਂ ਹੈ।" ਅੱਜ ਸਵੇਰ ਤੋਂ ਹੀ ਮੇਰੀ ਬੱਚੀ ਪਿੰਕੀ ਠੀਕ ਨਹੀਂ ਸੀ। ਉਸ ਦੀ ਗਰਦਨ ਵਿੱਚ ਬਹੁਤ ਦਰਦ ਅਤੇ ਘਬਰਾਹਟ ਸੀ। ਉਹ ਸਾਰੀ ਰਾਤ ਬੇਚੈਨ ਰਹੀ ਤੇ ਵਾਰ-ਵਾਰ ਕਹਿੰਦੀ ਰਹੀ, "ਪਿਤਾ ਜੀ, ਮੈਨੂੰ ਅਜੀਬ ਲੱਗ ਰਿਹਾ ਹੈ। ਮੈਂ ਤੁਹਾਡੇ ਨਾਲ ਰਹਿਣਾ ਚਾਹੁੰਦੀ ਹਾਂ।" ਮੇਰੇ ਘਰ ਵਾਲੇ ਨੇ ਇਹ ਵੀ ਕਿਹਾ ਕਿ ਮੈਨੂੰ ਸਾਰਾ ਦਿਨ ਉਸ ਦੇ ਨਾਲ ਰਹਿਣਾ ਚਾਹੀਦਾ ਹੈ, ਉਸ ਨੂੰ ਇਕੱਲਾ ਨਾ ਛੱਡਣਾ।
ਉਸ ਵੱਲ ਵੇਖਦਿਆਂ। ਕੰਮ 'ਤੇ ਜਾਣ ਤੋਂ ਪਹਿਲਾਂ ਉਸਨੇ ਕਿਹਾ ਕਿ ਉਸ ਨੂੰ ਅੱਜ ਪੰਡਤ ਜੀ ਕੋਲ ਜਾਣਾ ਪਵੇਗਾ। ਮੈਂ ਪਿੰਕੀ ਦੇ ਕੋਲ ਉਸਦੇ ਕਮਰੇ ਵਿੱਚ ਬੈਠ ਗਈ। 1 ਵਜੇ ਦੇ ਕਰੀਬ ਉਹ ਉੱਠੀ ਅਤੇ ਚਾਹ ਨਾਸ਼ਤਾ ਕੀਤਾ। ਫਿਰ ਕਿਹਾ, "ਮਾਂ, ਮੇਰੀ ਧੌਣ ਇੰਨੀ ਕਿਉਂ ਦਰਦ ਕਰ ਰਹੀ ਹੈ?" ਮੈਂ ਉਸਨੂੰ ਸਮਝਾਇਆ ਕਿ ਸ਼ਾਇਦ ਸੌਂਦੇ ਸਮੇਂ ਦਬ ਗਈ ਹੋਵੇਗੀ। ਉਸਨੇ ਕਿਹਾ ਕਿ ਚਾਹ ਨਾਸ਼ਤਾ ਕਰਨ ਤੋਂ ਬਾਅਦ ਮੈਂ ਕੁਝ ਚੀਜ਼ੀ ਖਰੀਦਣ ਜਾਵਾਂਗੀ। ਮੈਂ ਉਸਨੂੰ 100 ਰੁਪਏ ਦਿੱਤੇ ਤੇ ਉਸਨੂੰ ਕਿਹਾ ਕਿ ਉਹ ਦੂਰ ਨਾ ਜਾਵੇ। ਜੇ ਉਸਨੂੰ ਆਪਣੀ ਧੌਣ ਵਿੱਚ ਦਰਦ ਮਹਿਸੂਸ ਹੋਵੇ ਤਾਂ ਤੁਰੰਤ ਘਰ ਵਾਪਸ ਆ ਜਾਵੇ। ਫਿਰ ਪਿੰਕੀ ਬਾਹਰ ਚਲੀ ਗਈ। ਆਮ ਤੌਰ 'ਤੇ ਉਹ 5-7 ਮਿੰਟਾਂ ਵਿੱਚ ਵਾਪਸ ਆ ਜਾਂਦੀ ਸੀ, ਪਰ 15 ਮਿੰਟ ਬੀਤ ਗਏ, ਉਹ ਵਾਪਸ ਨਹੀਂ ਆਈ। ਮੈਂ ਸੋਚਿਆ ਕਿ ਸ਼ਾਇਦ ਦੁਕਾਨ 'ਤੇ ਭੀੜ ਹੋਵੇਗੀ, ਪਰ ਫੇਰ ਬਾਲਕੋਨੀ ਤੋਂ ਜਦ ਮੈਂ ਦੇਖਿਆ ਤਾਂ ਦੁਕਾਨ ਬੰਦ ਸੀ। ਮੇਰਾ ਦਿਲ ਘਬਰਾ ਗਿਆ। ਮੈਂ ਤੁਰੰਤ ਆਪਣਾ ਦੁਪੱਟਾ ਲੈ ਕੇ ਗਲੀ ਵਿੱਚ ਚਲੀ ਗਈ, ਪਰ ਉਹ ਕਿਤੇ ਦਿਖਾਈ ਨਹੀਂ ਦੇ ਰਹੀ ਸੀ। ਇਸੇ ਦੌਰਾਨ ਮੇਰਾ ਘਰ ਵਾਲਾ ਵੀ ਕੰਮ ਤੋਂ ਵਾਪਸ ਆਇਆ। ਉਸਨੇ ਮੈਨੂੰ ਬਾਹਰ ਖੜ੍ਹਾ ਵੇਖਿਆ ਤੇ ਪੁੱਛਿਆ ਕਿ ਕੀ ਹੋਇਆ, ਤੁਸੀਂ ਕਿੱਥੇ ਜਾ ਰਹੇ ਹੋ? ਮੈਂ ਬੇਚੈਨੀ ਨਾਲ ਜਵਾਬ ਦਿੱਤਾ, ਪਿੰਕੀ ਦੁਕਾਨ 'ਤੇ ਕੁਝ ਸਮਾਨ ਖਰੀਦਣ ਗਈ ਸੀ। ਉਸ ਨੂੰ ਗਏ ਨੂੰ ਅੱਧਾ ਘੰਟਾ ਹੋ ਗਿਆ ਹੈ, ਅਜੇ ਵੀ ਉਸ ਦਾ ਕੋਈ ਪਤਾ ਨਹੀਂ ਹੈ। ਮੈਂ ਅਗਲੀ ਦੁਕਾਨ 'ਤੇ ਜਾਣ ਹੀ ਵਾਲੀ ਸੀ ਕਿ ਮੇਰੇ ਘਰ ਵਾਲੇ ਨੇ ਕਿਹਾ, "ਤੂੰ ਘਰ ਜਾ, ਉੱਥੇ ਬਹੁਤ ਭੀੜ ਹੈ, ਮੈਂ ਲੈ ਆਵਾਂਗਾ।" ਮੈਂ ਹਾਂ ਵਿੱਚ ਸਿਰ ਹਿਲਾਇਆ, ਪਰ ਬੇਚੈਨੀ ਕਾਰਨ ਮੈਂ ਅੰਦਰ ਨਹੀਂ ਜਾ ਸਕੀ। ਮੇਰਾ ਦਮ ਘੁੱਟਣ ਲੱਗ ਪਿਆ ਸੀ। ਸਮਾਂ ਹੌਲੀ-ਹੌਲੀ ਬੀਤ ਰਿਹਾ ਸੀ। ਮੇਰਾ ਘਰ ਵਾਲਾ ਚਲਾ ਗਿਆ ਸੀ। 20-25 ਮਿੰਟ ਬੀਤ ਗਏ ਸਨ ਤੇ ਮੇਰੀ ਹਾਲਤ ਵਿਗੜਦੀ ਜਾ ਰਹੀ ਸੀ। ਮੈਂ ਦਰਵਾਜ਼ਾ ਬੰਦ ਕਰ ਦਿੱਤਾ ਅਤੇ ਦੁਕਾਨ ਵੱਲ ਚਲੀ ਗਈ। ਜਦੋਂ ਮੈਂ ਉੱਥੇ ਪਹੁੰਚੀ ਤਾਂ ਮੈਂ ਦੇਖਿਆ ਕਿ ਮੇਰਾ ਘਰ ਵਾਲਾ ਪਿੰਕੀ ਦੀ ਤਸਵੀਰ ਦਿਖਾ ਕੇ ਆਲੇ-ਦੁਆਲੇ ਦੇ ਲੋਕਾਂ ਤੋਂ ਪੁੱਛਗਿੱਛ ਕਰ ਰਿਹਾ ਸੀ। ਮੈਂ ਜਲਦੀ ਨਾਲ ਉਸ ਕੋਲ ਗਈ ਤੇ ਕਿਹਾ, "ਕੀ ਹੋਇਆ? ਮੈਂ ਇੰਨੇ ਸਮੇਂ ਤੋਂ ਤੁਹਾਡਾ ਇੰਤਜ਼ਾਰ ਕਰ ਰਹੀ ਹਾਂ, ਤੁਸੀਂ ਇੱਥੇ ਲੋਕਾਂ ਨਾਲ ਗੱਲਾਂ ਕਰ ਰਹੇ ਹੋ?" ਪਰ ਉਸਨੇ ਘਬਰਾਹਟ ਨਾਲ ਕਿਹਾ, "ਪਿੰਕੀ ਇਸ ਦੁਕਾਨ 'ਤੇ ਬਿਲਕੁਲ ਨਹੀਂ ਆਈ, ਇਸ ਲਈ ਮੈਂ ਲੋਕਾਂ ਨੂੰ ਪੁੱਛ ਰਿਹਾ ਸੀ। ਤੁਹਾਨੂੰ ਵੀ ਨੇੜਲੇ ਘਰਾਂ ਵਿੱਚ ਜਾ ਕੇ ਪੁੱਛਣਾ ਚਾਹੀਦਾ ਹੈ। ਹੋ ਸਕਦਾ ਹੈ ਕਿ ਉਹ ਕਿਸੇ ਨਾਲ ਉਹਨਾਂ ਦੇ ਘਰ ਗਈ ਹੋਵੇ।" ਮੈਂ ਉਸ ਦੀ ਗੱਲ ਮੰਨ ਲਈ, ਪਰ ਮੈਨੂੰ ਪਤਾ ਸੀ ਕਿ ਮੇਰੀ ਪਿੰਕੀ ਕਦੇ ਵੀ ਬਿਨਾਂ ਦੱਸੇ ਕਿਤੇ ਨਹੀਂ ਜਾਂਦੀ। ਮੈਂ ਚਾਰ-ਪੰਜ ਘਰਾਂ ਵਿੱਚ ਪੁੱਛਿਆ। ਮੈਂ ਜਿਨ੍ਹਾਂ ਨੂੰ ਵੀ ਪੁੱਛਿਆ, ਉਹਨਾਂ ਸਾਰਿਆਂ ਨੇ ਕਿਹਾ, ਉਹਨਾਂ ਨੇ ਉਸ ਨੂੰ ਦੇਖਿਆ ਹੈ, ਪਰ ਉਸਨੇ ਕਦੇ ਸਾਡੇ ਬੱਚਿਆਂ ਨਾਲ ਗੱਲ ਨਹੀਂ ਕੀਤੀ ਤੇ ਨਾ ਹੀ ਉਹਨਾਂ ਦੇ ਘਰ ਆਈ ਹੈ। ਮੇਰਾ ਦਿਲ ਡੁੱਬ ਗਿਆ ਤੇ ਮੈਂ ਆਂਢ ਗੁਆਂਢ ਵਿੱਚ ਰਹਿੰਦੀ ਭੈਣ ਜੀ ਦੇ ਘਰ ਵੱਲ ਭੱਜ ਗਈ, ਜੋ ਉਸ ਦੀ ਟੀਚਰ ਵੀ ਸੀ। ਮੈਂ ਪਰਮਾਤਮਾ ਨੂੰ ਪ੍ਰਾਰਥਨਾ ਕੀਤੀ, ਹੇ ਪ੍ਰਭੂ, ਮੇਰੀ ਇੱਕੋ ਔਲਾਦ ਹੈ, ਮੈਨੂੰ ਇੰਨੀ ਵੱਡੀ ਪ੍ਰੀਖਿਆ ਵਿੱਚ ਉਸ ਤੋਂ ਵੱਖ ਨਾ ਕਰੋ।
ਮੈਂ ਉੱਥੇ ਉਸ ਦੀ ਸਹੇਲੀ ਤੇ ਭੈਣ ਜੀ ਨੂੰ ਪੁੱਛਿਆ ਤੇ ਉਹਨਾਂ ਨੇ ਕਿਹਾ ਕਿ ਉਹ ਅੱਜ ਸਵੇਰ ਤੋਂ ਨਹੀਂ ਆਈ ਅਤੇ ਅਸੀਂ ਉਸ ਨੂੰ ਲੱਭਣ ਜਾ ਰਹੇ ਹਾਂ। ਇਹ ਸੁਣ ਕੇ ਮੇਰੀ ਚਿੰਤਾ ਵੱਧ ਗਈ। ਮੈਂ ਦੁਕਾਨ 'ਤੇ ਵਾਪਸ ਗਿਆ ਤੇ ਉੱਚੀ ਆਵਾਜ਼ ਵਿੱਚ ਕਿਹਾ, "ਮੇਰੀ ਬੱਚੀ ਤੁਹਾਡੀ ਦੁਕਾਨ 'ਤੇ ਆਈ ਸੀ? ਮੈਨੂੰ ਮੇਰੀ ਬੱਚੀ ਦੇ ਦਿਓ, ਨਹੀਂ ਤਾਂ ਮੈਂ ਪੁਲਿਸ ਨੂੰ ਸ਼ਿਕਾਇਤ ਕਰਾਂਗਾ।" ਇਹ ਸੁਣ ਕੇ ਮੇਰੇ ਘਰ ਵਾਲੇ ਨੇ ਦੁਕਾਨਦਾਰ ਤੋਂ ਮਾਫ਼ੀ ਮੰਗੀ ਤੇ ਮੈਨੂੰ ਦਿਲਾਸਾ ਦਿੰਦੇ ਹੋਏ ਕਿਹਾ ਕਿ ਤੁਸੀਂ ਇਸ ਤਰ੍ਹਾਂ ਦਾ ਵਿਵਹਾਰ ਕਿਉਂ ਕਰ ਰਹੇ ਹੋ? ਉਹ ਇੱਥੇ ਹੀ ਕਿਤੇ ਹੋਵੇਗੀ, ਚਿੰਤਾ ਨਾ ਕਰੋ। ਪਰ ਮੈਂ ਰੋਂਦੇ ਹੋਏ ਕਿਹਾ, "ਨਹੀਂ, ਉਸ ਨੂੰ ਕੁਝ ਹੋ ਗਿਆ ਹੈ, ਮੇਰਾ ਦਿਲ ਘਬਰਾ ਰਿਹਾ ਹੈ। ਮੇਰੀ ਬੱਚੀ ਨੂੰ ਕਿਸੇ ਨੇ ਅਗਵਾ ਕਰ ਲਿਆ ਹੈ। ਮੈਂ ਆਪਣੀ ਬੱਚੀ ਤੋਂ ਬਿਨਾਂ ਨਹੀਂ ਰਹਿ ਸਕਦੀ। ਅਸੀਂ ਉਸ ਤੋਂ ਬਿਨਾਂ ਕੀ ਕਰਾਂਗੇ?" ਮੇਰੇ ਘਰ ਵਾਲੇ ਨੇ ਮੈਨੂੰ ਦਿਲਾਸਾ ਦਿੰਦੇ ਹੋਏ ਕਿਹਾ, "ਚਿੰਤਾ ਨਾ ਕਰੋ, ਮੈਂ ਆਪਣੇ ਰਿਸ਼ਤੇਦਾਰਾਂ ਨੂੰ ਬੁਲਾਵਾਂਗਾ, ਫਿਰ ਅਸੀਂ ਪੁਲਿਸ ਨੂੰ ਸ਼ਿਕਾਇਤ ਕਰਾਂਗੇ। ਹੁਣ ਤੁਸੀਂ ਮੇਰੇ ਨਾਲ ਆਓ, ਚਲੋ ਉਸ ਦੀ ਅਨਾਉਂਸਮੈਂਟ ਗੁਰਦੁਆਰਾ ਸਾਹਿਬ ਵਿੱਚ ਕਰਵਾਉਂਦੇ ਹਾਂ। ਜੇ ਉਹ ਕਿਸੇ ਦੇ ਘਰ ਗਈ ਹੈ ਤਾਂ ਉਹ ਵਾਪਸ ਆ ਜਾਵੇਗੀ।" ਉਸ ਦੀ ਗੱਲ ਸੁਣਨ ਤੋਂ ਬਾਅਦ ਮੈਂ ਆਪਣਾ ਸਿਰ ਹਿਲਾਇਆ ਅਤੇ ਉਸ ਦੇ ਨਾਲ ਗੁਰਦੁਆਰਾ ਸਾਹਿਬ ਵੱਲ ਵਧੀ। ਮੇਰਾ ਘਰ ਵਾਲਾ ਅੰਦਰ ਗਿਆ ਅਤੇ ਬਾਬਾ ਜੀ ਨੂੰ ਕਹਿਣ ਲੱਗਿਆ। ਮੈਂ ਬਾਹਰ ਖੜ੍ਹੀ ਪ੍ਰਾਰਥਨਾ ਕਰ ਰਹੀ ਸੀ, "ਹੇ ਪਰਮਾਤਮਾ, ਮੇਰੀ ਬੱਚੀ ਦੇ ਸਿਰ 'ਤੇ ਆਪਣੀ ਮਿਹਰ ਦਾ ਹੱਥ ਰੱਖਣਾ। ਉਹ ਜਿੱਥੇ ਵੀ ਹੈ ਸੁਰੱਖਿਅਤ ਰੱਖੋ। ਜੇ ਉਸ ਨੂੰ ਕੁਝ ਹੋ ਗਿਆ ਤਾਂ ਮੈਂ ਜਿਉਂਦੇ ਜੀ ਮਰ ਜਾਵਾਂਗੀ।" ਸਵੇਰੇ ਉਸ ਦੀ ਧੌਣ 'ਤੇ ਜ਼ਹਿਰ ਦੇ ਨਿਸ਼ਾਨ ਸੀ, ਫਿਰ ਉਸ ਦਾ ਡਰ ਨਾਲ ਬੇਹੋਸ਼ ਹੋ ਜਾਣਾ, ਹੁਣ ਉਸ ਦਾ ਗਾਇਬ ਹੋਣਾ, ਇਹ ਮੈਨੂੰ ਚੰਗੇ ਸੰਕੇਤ ਨਹੀਂ ਲੱਗੇ। ਕੁਝ ਸਮੇਂ ਬਾਅਦ ਮੇਰੇ ਪਤੀ ਨੇ ਮੈਨੂੰ ਸਮਝਾਉਂਦੇ ਹੋਏ ਕਿਹਾ, "ਤੁਸੀਂ ਘਰ ਜਾਓ ਅਤੇ ਪ੍ਰਾਰਥਨਾ ਕਰੋ। ਮੇਰਾ ਇੱਕ ਵੀਰਾ ਅਤੇ ਉਸ ਦੀ ਘਰਵਾਲੀ ਹੈ, ਜਿਸ ਨਾਲ ਮੈਂ ਹਰ ਜਗ੍ਹਾ ਭਾਲਦੀ ਹਾਂ। ਮੈਂ ਉਸ ਨੂੰ ਹਸਪਤਾਲਾਂ ਵਿੱਚ ਵੀ ਲੱਭਾਂਗੀ।" ਮੈਂ ਰੋਂਦਿਆਂ ਕਿਹਾ ਕਿ ਉਹ ਕਿਸੇ ਹਸਪਤਾਲ ਜਾਂ ਅਨਾਥ ਆਸ਼ਰਮ ਵਿੱਚ ਕਿਵੇਂ ਪਹੁੰਚ ਸਕਦੀ ਹੈ? ਉਸ ਨੂੰ ਗਈ ਨੂੰ ਸਿਰਫ਼ ਅੱਧਾ ਘੰਟਾ ਹੋਇਆ ਹੈ, ਉਸ ਨੂੰ ਇੰਨੀ ਜਲਦੀ ਕੌਣ ਲੈ ਜਾਵੇਗਾ? ਫਿਰ ਉਹਨਾਂ ਨੇ ਕਿਹਾ, "ਸਾਨੂੰ ਹੁਣੇ ਕੋਈ ਜੋਖਮ ਨਹੀਂ ਲੈਣਾ ਚਾਹੀਦਾ। ਪਹਿਲਾਂ ਸਾਨੂੰ ਹਰ ਇੱਕ ਜਗ੍ਹਾ ਲੱਭਣ ਦੀ ਲੋੜ ਹੈ। ਜੇ ਉਹ ਉੱਥੇ ਨਹੀਂ ਮਿਲੀ ਤਾਂ ਅਸੀਂ ਪੁਲਿਸ ਨੂੰ ਸ਼ਿਕਾਇਤ ਕਰਾਂਗੇ।" ਮੈਂ ਰੋਂਦੀ ਹੋਈ ਵਾਪਸ ਆ ਗਈ। ਮੇਰਾ ਦਿਲ ਟੁੱਟ ਰਿਹਾ ਸੀ, ਪਰ ਮੇਰੀ ਇੱਕੋ ਅਰਦਾਸ ਸੀ, "ਹੇ ਰੱਬਾ, ਮੇਰੀ ਬੱਚੀ ਦੀ ਰੱਖਿਆ ਕਰੋ, ਉਸ ਨੂੰ ਕੋਈ ਨੁਕਸਾਨ ਨਾ ਹੋਵੇ।" ਜਦੋਂ ਮੈਂ ਘਰ ਪਹੁੰਚੀ ਤਾਂ ਸਾਰਾ ਮੁਹੱਲਾ ਮੇਰੇ ਦਰਵਾਜ਼ੇ 'ਤੇ ਸੀ। ਮੈਂ ਸਾਰਿਆਂ ਨੂੰ ਬਸ ਇੰਨਾ ਹੀ ਕਿਹਾ, ਮੇਰੀ ਬੱਚੀ ਲਈ ਪ੍ਰਾਰਥਨਾ ਕਰਨ, ਜੇ ਉਸ ਨੂੰ ਕੁਝ ਹੋ ਗਿਆ ਤਾਂ ਮੈਂ ਜਿਉਂਦੇ ਜੀ ਮਰ ਜਾਵਾਂਗੀ। ਫਿਰ ਮੈਂ ਬਰਾਂਡੇ ਵਿੱਚ ਬੈਠ ਗਈ ਅਤੇ ਉੱਚੀ-ਉੱਚੀ ਰੋਣ ਲੱਗ ਪਈ। ਆਂਢ-ਗੁਆਂਢ ਦੇ ਲੋਕ ਮੈਨੂੰ ਦਿਲਾਸਾ ਦਿੰਦੇ ਰਹੇ ਕਿ ਫਿਕਰ ਨਾ ਕਰੋ, ਪ੍ਰਾਰਥਨਾ ਕਰੋ, ਸਭ ਠੀਕ ਹੋ ਜਾਵੇ। ਉਹਨਾਂ ਦੀ ਗੱਲ ਸੁਣ ਕੇ ਮੈਂ ਤੁਰੰਤ ਪਰਮਾਤਮਾ ਅੱਗੇ ਪ੍ਰਾਰਥਨਾ ਕਰਨੀ ਸ਼ੁਰੂ ਕਰ ਦਿੱਤੀ।
2 ਘੰਟੇ ਬੀਤ ਗਏ। 2 ਘੰਟਿਆਂ ਬਾਅਦ ਮੇਰਾ ਘਰ ਵਾਲਾ ਆਪਣੇ ਭਾਈਆਂ ਅਤੇ ਤਾਏ ਨਾਲ ਘਰ ਵਾਪਸ ਆਇਆ। ਮੈਂ ਤੁਰੰਤ ਗੱਡੀ ਵੱਲ ਨੂੰ ਭੱਜੀ ਅਤੇ ਜਦੋਂ ਉਸਨੇ ਮੈਨੂੰ ਪੁੱਛਿਆ ਕਿ ਕੀ ਹੋਇਆ ਹੈ, ਪਿੰਕੀ ਕਿੱਥੇ ਹੈ? ਮੈਂ ਪੁੱਛਿਆ, ਤੁਸੀਂ ਕਿਹਾ ਸੀ ਕਿ ਤੁਸੀਂ ਉਸਨੂੰ ਲੈ ਕੇ ਆਓਗੇ, ਕਿੱਥੇ ਹੈ ਸਾਡੀ ਬੇਟੀ? ਇਸ 'ਤੇ ਉਸਨੇ ਆਪਣਾ ਸਿਰ ਹਿਲਾਇਆ ਅਤੇ ਕਿਹਾ ਕਿ ਮੈਨੂੰ ਨਹੀਂ ਪਤਾ ਕਿ ਉਹ ਕਿੱਥੇ ਗਈ ਹੈ, ਮੈਂ ਹਰ ਥਾਂ ਲੱਭਿਆ। ਇਹ ਕਹਿ ਕੇ ਉਹ ਰੋ ਪਿਆ। ਅਸੀਂ ਆਪਣੀ ਬੇਟੀ ਨੂੰ ਬਹੁਤ ਪਿਆਰ ਕਰਦੇ ਸੀ, ਉਹ ਸਾਡੀ ਜ਼ਿੰਦਗੀ ਸੀ। ਤੇ ਉਦੋਂ ਹੀ ਮੇਰੇ ਘਰ ਵਾਲੇ ਦੇ ਚਾਚੇ ਦਾ ਮੁੰਡਾ ਅੱਗੇ ਆਇਆ ਅਤੇ ਮੇਰੇ ਘਰ ਵਾਲੇ ਦੇ ਮੋਢੇ 'ਤੇ ਹੱਥ ਰੱਖ ਕੇ ਕਿਹਾ, ਵੀਰੇ, ਤੁਸੀਂ ਇਸ ਤਰ੍ਹਾਂ ਕਿਉਂ ਰੋ ਰਹੇ ਹੋ? ਜੇ ਤੁਸੀਂ ਹਿੰਮਤ ਹਾਰ ਗਏ ਤਾਂ ਭਰਜਾਈ ਦਾ ਕੀ ਹੋਵੇਗਾ? ਮੈਂ ਵੀ ਰੋ ਰਹੀ ਸੀ। ਮੇਰੇ ਘਰ ਵਾਲੇ ਨੇ ਕਿਹਾ, ਜੇ ਮੇਰੀ ਪਿੰਕੀ ਨੂੰ ਕੁਝ ਹੋ ਗਿਆ ਤਾਂ ਮੈਂ ਮਰ ਜਾਵਾਂਗੀ। ਮੈਂ ਉਸਨੂੰ ਕਦੇ ਇਕੱਲਾ ਨਹੀਂ ਛੱਡਣਾ ਚਾਹੁੰਦੀ ਸੀ। ਮੈਂ ਵੀ ਆਪਣੇ ਆਪ ਨੂੰ ਦੋਸ਼ੀ ਮੰਨ ਰਹੀ ਸੀ, ਕਿਉਂਕਿ ਮੈਂ ਹੀ ਸੀ ਜਿਸ ਨੇ ਆਪਣੀ ਬੱਚੀ ਨੂੰ ਪੈਸੇ ਦਿੱਤੇ ਸਨ ਅਤੇ ਉਸਨੂੰ ਬਾਹਰ ਭੇਜ ਦਿੱਤਾ ਸੀ, ਜਦੋਂ ਉਸਨੇ ਖੁਦ ਕੁਝ ਨਹੀਂ ਕਿਹਾ ਸੀ। ਉਹ ਚੀਜ਼ਾਂ ਲੈਣ ਜਾਣਾ ਚਾਹੁੰਦੀ ਹੈ। ਸਮਾਂ ਹੌਲੀ-ਹੌਲੀ ਬੀਤ ਰਿਹਾ ਸੀ। ਪੁਲਿਸ ਨੂੰ ਕੋਈ ਸਬੂਤ ਨਹੀਂ ਮਿਲ ਰਿਹਾ ਸੀ। 2 ਦਿਨ ਬੀਤ ਗਏ ਸਨ। ਮੇਰੀ ਹਾਲਤ ਮਰੇ ਹੋਏ ਇਨਸਾਨ ਵਰਗੀ ਹੋ ਗਈ ਸੀ। ਮੇਰਾ ਕੁਝ ਖਾਣ-ਪੀਣ ਨੂੰ ਬਿਲਕੁਲ ਦਿਲ ਨਹੀਂ ਕਰਦਾ ਸੀ। ਮੈਂ ਬਸ ਰੋਂਦੀ ਰਹਿੰਦੀ ਸੀ। ਕੱਲ੍ਹ ਤੱਕ ਮੇਰੀ ਗੋਦੀ ਭਰੀ ਹੋਈ ਸੀ, ਅੱਜ ਖਾਲੀ ਹੋ ਗਈ ਸੀ। ਮੈਂ ਉਸਨੂੰ ਬੁਰਾ-ਭਲਾ ਕਹਿ ਰਹੀ ਸੀ ਜਿਸ ਨੇ ਮੇਰੀ ਬੱਚੀ ਨੂੰ ਗਾਇਬ ਕੀਤਾ ਸੀ। ਮੇਰੀ ਨਿਗਾਹ ਵਿੱਚ ਉਹ ਸੁਖੀ ਨਹੀਂ ਰਹਿਣਾ ਚਾਹੀਦਾ ਸੀ। ਮੇਰੀ ਬੱਚੀ 10 ਸਾਲ ਦੀ ਸੀ। ਮੈਨੂੰ ਡਰ ਸੀ ਕਿ ਕੋਈ ਉਸ ਦੀ ਇੱਜ਼ਤ ਨਾ ਰੋਲ ਦੇਵੇ। ਮੈਂ ਸਿਰਫ਼ ਉਸ ਦੀ ਸੁਰੱਖਿਆ ਲਈ ਪਰਮਾਤਮਾ ਅੱਗੇ ਪ੍ਰਾਰਥਨਾ ਕਰ ਰਹੀ ਸੀ। ਪਰ ਮੈਨੂੰ ਨਹੀਂ ਪਤਾ ਸੀ ਕਿ ਜਿਸ ਵਿਅਕਤੀ 'ਤੇ ਅਸੀਂ ਸਭ ਤੋਂ ਵੱਧ ਭਰੋਸਾ ਕਰਦੇ ਹਾਂ, ਉਹੀ ਸਾਡੇ ਨਾਲ ਧੋਖਾ ਕਰ ਰਿਹਾ ਹੈ। ਕੁਝ ਦਿਨ ਹੋਰ ਬੀਤ ਗਏ ਅਤੇ ਸਵੇਰੇ-ਸਵੇਰੇ ਮੇਰੇ ਘਰ ਵਾਲੇ ਨੂੰ ਇੱਕ ਕੁੜੀ ਦੀ ਪਛਾਣ ਕਰਨ ਲਈ ਪੁਲਿਸ ਸਟੇਸ਼ਨ ਬੁਲਾਇਆ ਗਿਆ। ਪਰ ਉਹ ਪਿੰਕੀ ਨਹੀਂ ਸੀ। ਅਸੀਂ ਉਸ ਦੀ ਫੋਟੋ ਵੀ ਪੁਲਿਸ ਨੂੰ ਦਿੱਤੀ, ਪਰ ਉਹ ਸਿਰਫ਼ ਅਸੀਂ ਸਮਾਂ ਬਰਬਾਦ ਕਰ ਰਹੇ ਸੀ। ਮੈਂ ਇਸ ਉਮੀਦ ਨਾਲ ਬੈਠੀ ਸੀ ਕਿ ਸ਼ਾਇਦ ਮੇਰੀ ਬੱਚੀ ਆਵੇਗੀ। ਮੇਰੀ ਰਾਤਾਂ ਦੀ ਨੀਂਦ ਉੱਡ ਗਈ ਸੀ, ਦਿਨ ਦੀ ਸ਼ਾਂਤੀ ਚਲੀ ਗਈ ਸੀ। ਜਦੋਂ ਮੇਰਾ ਘਰ ਵਾਲਾ ਖਾਲੀ ਹੱਥ ਵਾਪਸ ਆਇਆ ਤਾਂ ਮੈਂ ਫੇਰ ਰੋਣ ਲੱਗ ਪਈ। ਉਹ ਮੈਨੂੰ ਕਮਰੇ ਵਿੱਚ ਲੈ ਗਿਆ, ਮੈਨੂੰ ਦਿਲਾਸਾ ਦਿੱਤਾ ਤੇ ਆਰਾਮ ਕਰਨ ਲਈ ਕਿਹਾ। ਅਸੀਂ ਦੋਵੇਂ 3 ਦਿਨਾਂ ਤੋਂ ਨਹੀਂ ਸੌਂ ਰਹੇ ਸੀ। ਕੁਝ ਸਮੇਂ ਬਾਅਦ ਅਚਾਨਕ ਮੈਨੂੰ ਇੱਕ ਬੱਚੇ ਦੇ ਰੋਣ ਦੀ ਆਵਾਜ਼ ਸੁਣਾਈ ਦਿੱਤੀ।
ਮੈਂ ਆਪਣੇ ਘਰ ਵਾਲੇ ਨੂੰ ਜਗਾਇਆ, ਉਹ ਵੀ ਜਾਗ ਪਿਆ। ਉਸ ਨੇ ਕਿਹਾ, "ਇਹ ਸਾਡੀ ਪਿੰਕੀ ਦੀਆਂ ਆਵਾਜ਼ਾਂ ਹਨ।" ਅਸੀਂ ਦੋਵਾਂ ਨੇ ਧਿਆਨ ਦਿੱਤਾ ਤੇ ਆਵਾਜ਼ ਛੱਤ ਤੋਂ ਆ ਰਹੀ ਸੀ। ਅਸੀਂ ਉਸ ਨਾਲ ਗੱਲ ਕਰਨ ਗਏ, ਪਰ ਜਦੋਂ ਅਸੀਂ ਉੱਥੇ ਪਹੁੰਚੇ ਤਾਂ ਅਗਲਾ ਪਲ ਮੇਰੇ ਲਈ ਜਾਨ ਕੱਢਣ ਵਾਲਾ ਸੀ। ਮੇਰੀ ਬੇਟੀ ਜ਼ਖਮੀ ਹਾਲਤ ਵਿੱਚ ਛੱਤ 'ਤੇ ਪਈ ਸੀ। ਅਸੀਂ ਦੋਵੇਂ ਉਸ ਵੱਲ ਭੱਜੇ ਅਤੇ ਉਸ ਨੂੰ ਆਪਣੀ ਗੋਦੀ ਵਿੱਚ ਚੁੱਕ ਲਿਆ। ਸਾਨੂੰ ਦੇਖ ਕੇ ਉਹ ਉੱਚੀ-ਉੱਚੀ ਰੋਣ ਲੱਗ ਪਈ। ਮੈਂ ਉਸ ਨੂੰ ਥੱਲੇ ਲਿਆਂਦਾ ਤੇ ਇੱਕ ਲੇਡੀ ਡਾਕਟਰ ਨੂੰ ਬੁਲਾਇਆ। ਉਸ ਦੀ ਜਾਂਚ ਕਰਨ ਤੋਂ ਬਾਅਦ ਉਸ ਨੇ ਮੈਨੂੰ ਭਰੋਸਾ ਦਿਵਾਇਆ ਕਿ ਤੁਹਾਡੀ ਬੇਟੀ ਨਾਲ ਕੁਝ ਵੀ ਮਾੜਾ ਨਹੀਂ ਹੋਇਆ, ਉਸ ਨੂੰ ਸਿਰਫ਼ ਡਰਾਇਆ ਧਮਕਾਇਆ ਗਿਆ ਹੈ। ਜਦੋਂ ਉਹ ਠੀਕ ਹੋ ਜਾਂਦੀ ਹੈ ਤਾਂ ਉਸ ਨੂੰ ਪੁੱਛੋ ਕਿ ਉਸ ਨੂੰ ਕੀ ਹੋਇਆ ਹੈ। ਡਾਕਟਰ ਚਲੀ ਗਈ ਅਤੇ ਮੇਰੀ ਪਿੰਕੀ 2 ਦਿਨ ਅੱਖਾਂ ਬੰਦ ਕਰਕੇ ਪਈ ਰਹੀ। ਸਾਨੂੰ ਕੁਝ ਰਾਹਤ ਮਿਲੀ, ਪਰ ਫਿਕਰ ਅਜੇ ਵੀ ਉੱਥੇ ਹੀ ਸੀ ਕਿ ਉਸ ਨੂੰ ਹੋਇਆ ਕੀ ਸੀ। 2 ਦਿਨਾਂ ਬਾਅਦ ਮੇਰੀ ਬੇਟੀ ਅਚਾਨਕ ਚੀਕਦੀ ਅਤੇ ਰੋਂਦੀ ਹੋਈ ਜਾਗ ਗਈ। ਫਿਰ ਉਸਨੇ ਮੈਨੂੰ ਜੋ ਦੱਸਿਆ, ਉਸਨੇ ਸਾਨੂੰ ਦੋਵਾਂ ਪਤੀ-ਪਤਨੀ ਨੂੰ ਤੋੜ ਕੇ ਰੱਖ ਦਿੱਤਾ। ਉਸਨੇ ਕਿਹਾ, "ਮਾਂ, ਪਿਤਾ ਜੀ ਦੇ ਚਾਚੇ ਦੇ ਮੁੰਡੇ ਨੇ, ਜਿਸ ਨੂੰ ਤੁਸੀਂ ਆਪਣਾ ਛੋਟਾ ਵੀਰ ਕਹਿੰਦੇ ਹੋ, ਉਸਨੇ ਮੈਨੂੰ ਅਗਵਾ ਕਰ ਲਿਆ ਸੀ। ਉਹ ਮੈਨੂੰ ਬਹੁਤ ਕੁੱਟਦਾ ਸੀ। ਉਹ ਮੈਨੂੰ ਇੱਕ ਗੋਲ ਘੇਰੇ ਵਿੱਚ ਬਿਠਾਉਂਦਾ ਸੀ ਤੇ ਚਾਰੇ ਪਾਸੇ ਦੀਵੇ ਜਗਾਉਂਦਾ ਸੀ। ਜਦੋਂ ਮੈਂ ਉਸ ਨੂੰ ਪੁੱਛਿਆ ਕਿ ਇਹ ਕੀ ਹੈ, ਤਾਂ ਉਹ ਮੈਨੂੰ ਹੋਰ ਕੁੱਟਦਾ ਸੀ। ਇਹ ਸੁਣ ਕੇ ਮੇਰਾ ਘਰ ਵਾਲਾ ਵੀ ਗੁੱਸੇ ਵਿੱਚ ਆ ਗਿਆ। ਅਸੀਂ ਦੋਵੇਂ ਸਿੱਧੇ ਉਸ ਦੇ ਘਰ ਚਲੇ ਗਏ। ਜਦੋਂ ਅਸੀਂ ਉਸ ਨਾਲ ਸਖ਼ਤੀ ਵਰਤੀ ਤਾਂ ਅਸੀਂ ਉਸ ਦੀ ਸੱਚਾਈ ਸੁਣ ਕੇ ਹੈਰਾਨ ਰਹਿ ਗਏ। ਉਸ ਨੇ ਕਿਹਾ, "ਮੈਂ ਤੇਰੀ ਘਰਵਾਲੀ ਨਾਲ ਵਿਆਹ ਕਰਨਾ ਚਾਹੁੰਦਾ ਸੀ ਤੇ ਤੁਹਾਨੂੰ ਬਰਬਾਦ ਕਰਨਾ ਚਾਹੁੰਦਾ ਸੀ। ਮੈਂ ਤੁਹਾਡੀ ਬੇਟੀ 'ਤੇ ਹਮਲਾ ਕੀਤਾ ਸੀ ਤਾਂ ਜੋ ਤੁਸੀਂ ਆਪਣੀ ਘਰਵਾਲੀ ਤੋਂ ਦੂਰ ਹੋ ਜਾਓ ਅਤੇ ਉਸ ਨੂੰ ਛੱਡ ਦਿਓ, ਪਰ ਤੁਸੀਂ ਦੋਵੇਂ ਹੋਰ ਵੀ ਨੇੜੇ ਹੋ ਗਏ ਅਤੇ ਕਦੇ ਵੀ ਇੱਕ ਦੂਜੇ 'ਤੇ ਦੋਸ਼ ਨਹੀਂ ਲਾਇਆ। ਮੈਨੂੰ ਲੱਗਾ ਕਿ ਮੇਰੀ ਯੋਜਨਾ ਅਸਫਲ ਹੋ ਗਈ ਹੈ, ਇਸ ਲਈ ਮੈਂ ਬੱਚੀ ਨੂੰ ਛੱਡ ਦਿੱਤਾ। ਮੈਂ ਤੁਹਾਡੇ 'ਤੇ ਕਾਲਾ ਜਾਦੂ ਕਰਵਾ ਰਿਹਾ ਸੀ, ਪਰ ਕਿਹਾ ਜਾਂਦਾ ਹੈ ਕਿ ਜਦੋਂ ਰਿਸ਼ਤਾ ਮਜ਼ਬੂਤ ਹੁੰਦਾ ਹੈ ਤਾਂ ਕੁਝ ਵੀ ਨਹੀਂ ਹੁੰਦਾ।" ਇਹ ਸੁਣ ਕੇ ਮੇਰੇ ਪਤੀ ਨੇ ਤੁਰੰਤ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾਈ। ਫਿਰ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ। ਉਸ ਨੂੰ ਕੁੱਟਣ ਤੋਂ ਬਾਅਦ ਉਸ ਨੇ ਸਾਰੀ ਸੱਚਾਈ ਕਬੂਲ ਕਰ ਲਈ, ਨਹੀਂ ਤਾਂ ਉਹ ਹਮੇਸ਼ਾ ਬੇਕਸੂਰ ਹੋਣ ਦਾ ਦਿਖਾਵਾ ਕਰਦਾ ਸੀ। ਅਸੀਂ ਇਹ ਸੋਚ ਕੇ ਡਰ ਗਏ ਸੀ ਕਿ ਇਹ ਦਰਿੰਦਾ ਸਾਡੀ ਬੇਟੀ ਨਾਲ ਕੀ ਕਰ ਰਿਹਾ ਸੀ। ਇਸ ਘਟਨਾ ਤੋਂ ਬਾਅਦ ਅਸੀਂ ਇਹ ਸ਼ਹਿਰ ਛੱਡ ਦਿੱਤਾ ਅਤੇ ਕਿਸੇ ਹੋਰ ਸ਼ਹਿਰ ਵਿੱਚ ਰਹਿਣ ਲੱਗ ਪਏ।
ਕਿਉਂਕਿ ਇਸ ਇਲਾਕੇ ਵਿੱਚ ਸਾਡੀ ਬੱਚੀ ਬਾਰੇ ਬਹੁਤ ਸਾਰੀਆਂ ਗਲਤ ਅਫਵਾਹਾਂ ਫੈਲਾਈਆਂ ਜਾ ਰਹੀਆਂ ਸੀ। ਅਸੀਂ ਨਹੀਂ ਚਾਹੁੰਦੇ ਸੀ ਕਿ ਉਸ ਦਾ ਭਵਿੱਖ ਬਰਬਾਦ ਹੋਵੇ। ਸਾਨੂੰ ਹਮੇਸ਼ਾ ਚੌਕਸ ਰਹਿਣਾ ਚਾਹੀਦਾ ਹੈ, ਕਿਉਂਕਿ ਸਿਰਫ ਚੁੱਪ ਰਹਿਣ ਨਾਲ ਸਮੱਸਿਆਵਾਂ ਦਾ ਹੱਲ ਨਹੀਂ ਹੋ ਸਕਦਾ। ਇਸ ਲਈ ਦੋਸਤੋ, ਇਸ ਕਹਾਣੀ ਦਾ ਨੈਤਿਕ ਸਿਧਾਂਤ ਇਹ ਹੈ ਕਿ ਬੇਇਨਸਾਫੀ ਦੇ ਸਾਹਮਣੇ ਚੁੱਪ ਰਹਿਣਾ ਅਤੇ ਸਾਡੇ ਆਪਣੇ ਲੋਕ ਅਪਰਾਧੀਆਂ ਨੂੰ ਉਤਸ਼ਾਹਿਤ ਕਰਦੇ ਹਨ। ਆਪਣੇ ਬੱਚਿਆਂ ਦੀ ਸੁਰੱਖਿਆ ਲਈ ਆਪਣੇ ਬੌਸ ਨਾਲ ਸੱਚਾਈ ਦਾ ਸਾਹਮਣਾ ਕਰੋ, ਸਮੇਂ ਸਿਰ ਕਾਰਵਾਈ ਕਰੋ ਤੇ ਉਹਨਾਂ ਨੂੰ ਹਰ ਕੀਮਤ 'ਤੇ ਇਨਸਾਫ ਦਿਵਾਓ। ਹਾਂਜੀ ਦੋਸਤੋ, ਕੀ ਨੇ ਤੁਹਾਡੇ ਇਸ ਕਹਾਣੀ ਨੂੰ ਲੈ ਕੇ ਵਿਚਾਰ, ਜ਼ਰੂਰ ਦੱਸਣਾ।